ਸੋ ਆਓ ਸਾਧ ਸੰਗਤ ਜੀ, ਪਾਵਨ gurbani japjisahib, nitnem ਗੁਰਬਾਣੀਆਂ ਦੀ katha ਸਰਲ ਵਿਚਾਰ, japjisahib ਜੀ ਦੀਆਂ ਛੱਤੀ ਪੌੜੀਆਂ ਦੀ ਵਿਚਾਰ ਸਤਿਗੁਰਾਂ ਨੇ ਆਪ ਵਿੱਚ ਵਰਤ ਕੇ ਕਰਵਾਈ ਹੈ। ਸੋ ਅੱਗੇ ਸਤਿਗੁਰੂ ਕਿਰਪਾ ਕਰ ਰਹੇ ਹਨ। ਹਜੂਰ ਫਰਮਾਉਂਦੇ ਐ ਸਿੱਧ ਲੋਕੋ, ਸਰਮਖੰਡ ਤੋਂ ਅੱਗੇ ਬਖਸ਼ਿਸ਼ ਵਾਲਿਆਂ ਦਾ ਮਰਤਬਾ ਆ ਜਾਂਦਾ ਹੈ, ਜਿਸ ਨੂੰ ਇੱਥੇ ਹਜੂਰ ਕਰਮਖੰਡ ਦਾ ਨਾਮ ਦਿੰਦੇ ਹਨ ਤੇ ਇਸ ਦਾ ਨਿਰਣਾ ਇਸ ਪੌੜੀ ਦੇ ਆਰੰਭ ਵਿੱਚ ਕਰਦੇ ਹਨ। ਕਰਮਖੰਡ ਕੀ ਬਾਣੀ ਜੋਰ। ਐ ਸਿੱਧ ਲੋਕੋ, ਕਰਮਖੰਡ ਬਖਸ਼ਿਸ਼ ਦੇ ਮਰਾਤਬੇ ਦੀ ਬਾਣੀ ਵਿੱਚ ਦੈਵੀ ਬਲ ਪੈਦਾ ਹੋ ਜਾਂਦਾ ਹੈ। ਤਿੱਥੈ ਹੋਰ ਨ ਕੋਈ ਹੋਰ। ਉਸ ਬਖਸ਼ਿਸ਼ ਦੇ ਖੰਡ ਵਿੱਚ ਉਸ ਪ੍ਰਭੂ ਵਾਹਿਗੁਰੂ ਤੋਂ ਬਿਨਾਂ ਹੋਰ ਅਥਵਾ ਉਸ ਤੋਂ ਅੱਗੇ ਕੋਈ ਹੋਰ ਉਸ ਜੈਸਾ ਨਹੀਂ ਸੁਝਦਾ। ਤਿੱਥੈ ਜੋਧ ਮਹਾਬਲ ਸੂਰ, ਤਿਨ ਮਹਿ ਰਾਮ ਰਹਿਆ ਭਰਪੂਰ। ਉਸ ਕਰਮ ਖੰਡ ਅੰਦਰ ਧਰਮੀ ਯੋਧੇ, ਰਥੀ ਮਹਾਰਥੀ ਤੇ ਅਤਿਰਥੀ ਸੂਰਮੇ ਪਹੁੰਚਦੇ ਹਨ, ਅਥਵਾ ਕਰਮਵਾਰ ਸਰੀਰ, ਇੰਦਰੀਏ ਅਤੇ ਮਨ ਤੇ ਫਤਿਹ ਪ੍ਰਾਪਤ ਕਰਨ ਵਾਲੇ ਸੰਤ ਸੂਰਮੇ ਪਹੁੰਚਦੇ ਹਨ। ਉਹਨਾਂ ਦੇ ਹਿਰਦਿਆਂ ਵਿੱਚ ਉਹ ਰਾਮ ਵਿਆਪਕ ਸਰੂਪ ਵਾਹਿਗੁਰੂ ਪਰਿਪੂਰਨ ਹੋ ਰਿਹਾ ਹੈ। ਤਿੱਥੈ ਸੀਤੋ ਸੀਤਾ ਮਹਿਮਾ ਮਾਹਿ, ਤਾ ਕੇ ਰੂਪ ਨ ਕਥਨੇ ਜਾਹੇ। ਸਤਿਗੁਰੂ ਜੀ ਫਰਮਾਉਂਦੇ ਹਨ, ਉਸ ਅਵਸਥਾ ਵਿੱਚ ਸੀਤਾ ਵਰਗੀਆਂ ਕਈ ਸਤੀਆਂ ਵਾਹਿਗੁਰੂ ਦੀ ਮਹਿਮਾ ਕਰਨ ਵਿੱਚ ਲੱਗੀਆਂ ਹੋਈਆਂ, ਅਥਵਾ ਉਸ ਕਰਮ ਖੰਡ ਦੀ ਅਵਸਥਾ ਵਿੱਚ ਜਿੱਥੇ ਰਥੀ ਮਹਾਰਥੀ ਸੂਰਮੇ ਵਸਦੇ, ਉੱਥੇ ਉਹਨਾਂ ਵਿੱਚ ਰਾਮ ਤ੍ਰੇਤੇ ਦਾ ਅਵਤਾਰ ਰਾਮਚੰਦਰ ਵੀ ਸਮਾ ਰਿਹਾ ਅਤੇ ਉੱਥੇ ਹੀ ਰਾਮ ਜੀ ਨਾਲ ਸੀਤਾ ਵਰਗੀਆਂ ਸਤੀਆਂ ਵੀ ਪ੍ਰਭੂ ਦੀ ਸਿਫਤ ਵਿੱਚ ਲੱਗੀਆਂ ਹੋਈਆਂ ਹਨ। ਭਾਵ ਰਾਮ ਤੇ ਸੀਤਾ ਵੀ ਕਰਮ ਖੰਡ ਵਿੱਚ ਹੀ ਵਸਦੇ ਹਨ। ਉਹਨਾਂ ਰਾਮ, ਸੀਤਾ ਅਤੇ ਹੋਰ ਬਖਸ਼ਿਸ਼ ਦੇ ਪਾਤਰ ਮਹਾਂਪੁਰਸ਼ਾਂ ਦੇ ਸਰੂਪ ਇੰਨੇ ਸੁੰਦਰ ਹਨ, ਜਿਨ੍ਹਾਂ ਬਾਰੇ ਕੁਝ ਵੀ ਬਿਆਨ ਨਹੀਂ ਕੀਤਾ ਜਾ ਸਕਦਾ। ਨਾ ਉਹ ਮਰਹਿ ਨਾ ਠਾਗੇ ਜਾਹੇ, ਜਿਨ ਕੈ ਰਾਮ ਵਸੈ ਮਨ ਮਾਹੇ। ਅਨਵੈ ਕਰਕੇ ਅਰਥ ਲੱਗੇਗਾ। ਹਜੂਰ ਫਰਮਾਉਂਦੇ ਆ, ਐ ਸਿੱਧ ਲੋਕੋ, ਉਸ ਕਰਮ ਖੰਡ ਦੀ ਅਵਸਥਾ ਵਾਲਿਆਂ ਵਿੱਚ ਉਹ ਪਰਮੇਸ਼ਰ ਆਪ ਵਸਦਾ ਹੈ ਅਤੇ ਜਿਨ੍ਹਾਂ ਦੇ ਮਨ ਵਿੱਚ ਉਹ ਪ੍ਰਭੂ ਵਸਦਾ, ਫਿਰ ਨਾ ਉਹ ਮਰਦੇ ਆ, ਨਾ ਹੀ ਉਹ ਕਿਸੇ ਪਾਸੋਂ ਠੱਗੇ ਜਾਂਦੇ। ਭਾਵ ਉਹ ਮੌਤ ਅਤੇ ਮਾਇਆ ਦੇ ਪ੍ਰਭਾਵ ਤੋਂ ਮੁਕਤ ਹੋ ਜਾਂਦੇ।
ਤਿੱਥੈ ਭਗਤ ਵਸੈ ਕੇ ਲੋਅ, ਕਰਹਿ ਆਨੰਦ ਸੱਚਾ ਮਨ ਸੋਇ। ਸਤਿਗੁਰੂ ਜੀ ਫਰਮਾਉਂਦੇ ਹਨ, ਉਸ ਕਰਮ ਖੰਡ ਦੇ ਅੰਦਰ ਕਈ ਲੋਕਾਂ ਦੇ ਭਗਤ ਵਸਦੇ, ਜਿਨ੍ਹਾਂ ਦੇ ਮਨ ਵਿੱਚ ਉਹ ਸੱਚਾ ਪ੍ਰਭੂ ਆਪ ਵਸਦਾ, ਉਹੀ ਇਸ ਅਵਸਥਾ ਦਾ ਆਨੰਦ ਮਾਣਦੇ। ਇੱਥੋਂ ਤੱਕ ਕਰਮ ਖੰਡ ਦਾ ਨਿਰਣਾ ਕੀਤਾ ਹੈ। ਇਸ ਤੋਂ ਅੱਗੇ ਆਖਰੀ ਮੰਜ਼ਿਲ ਸੱਚਖੰਡ ਦਾ ਨਿਰਣਾ ਕਰਦੇ। ਸੱਚ ਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ। ਸਤਿਗੁਰੂ ਜੀ ਫਰਮਾਉਂਦੇ, ਐ ਸਿੱਧ ਲੋਕੋ, ਸਾਡੇ ਇਸ ਸਿੱਖੀ ਮਾਰਗ ਦੀ ਆਖਰੀ ਮੰਜ਼ਿਲ ਸੱਚਖੰਡ ਹੈ। ਉਸ ਸੱਚ ਦੇ ਦੇਸ਼ ਵਿੱਚ ਨਿਰੰਕਾਰ ਅਕਾਲ ਪੁਰਖ ਹੀ ਵਸਦਾ ਹੈ। ਭਾਵ ਇਹ ਸੱਚਖੰਡ ਸਿਰਫ ਨਿਰੰਕਾਰ ਦਾ ਹੀ ਦੇਸ਼ ਹੈ। ਉੱਥੇ ਕੋਈ ਆਕਾਰ ਅਥਵਾ ਆਕਾਰਧਾਰੀ ਨਹੀਂ ਰਹਿ ਸਕਦਾ। ਆਪਣੇ ਸੱਚਖੰਡ ਦੇਸ਼ ਵਿੱਚ ਰਹਿੰਦਾ ਹੋਇਆ ਉਹ ਅਕਾਲ ਪੁਰਖ ਆਪਣੇ ਸੰਤਾਂ ਭਗਤਾਂ ਵੱਲ ਮਿਹਰ ਦੀ ਨਿਗਾਹ ਕਰ ਕਰਕੇ ਵੇਖਦਾ ਹੈ ਅਤੇ ਨਿਹਾਲ ਕਿਰਤਾਰਥ ਕਰਦਾ ਹੈ। ਨਿਹਾਲ ਭਾਵ ਦੁੱਖਾਂ ਤੋਂ ਰਹਿਤ ਕਰ ਦਿੰਦਾ ਹੈ। ਤਿੱਥੈ ਖੰਡ ਮੰਡਲ ਵਰਭੰਡ, ਜੇ ਕੋ ਕਥੈ ਤਾਂ ਅੰਤ ਨ ਅੰਤ। ਉਸ ਸੱਚਖੰਡ ਨਾਲ ਸੰਬੰਧਿਤ ਅਥਵਾ ਉਸ ਵਾਹਿਗੁਰੂ ਨਾਲ ਅਭੇਦ ਹੋਣ ਵਾਲੇ ਮਹਾਂਪੁਰਸ਼ਾਂ ਦੀ ਦ੍ਰਿਸ਼ਟੀ ਵਿੱਚ ਅਣਗਿਣਤ ਬ੍ਰਹਿਮੰਡ ਅਤੇ ਲੋਕ ਅਥਵਾ ਇਹਨਾਂ ਦੇ ਅੱਗੇ ਤਕਸੀਮ ਹੋਏ ਦੇਸ਼ ਨਜ਼ਰ ਆਉਂਦੇ। ਜੇ ਕੋਈ ਇਹਨਾਂ ਬਾਰੇ ਕੁਝ ਕਹਿਣਾ ਚਾਹੇ ਤਾਂ ਇਹਨਾਂ ਦੇ ਅੰਤ ਸਿਰੇ ਅਥਵਾ ਹੱਦ ਬੰਨਿਆਂ ਦੇ ਅੰਤ ਭੇਦ ਨਹੀਂ ਲੱਭਦੇ। ਤਿੱਥੈ ਲੋਅ ਲੋਅ ਆਕਾਰ, ਜਿਵ ਜਿਵ ਹੁਕਮ ਤਿਵੈ ਤਿਵ ਕਾਰ। ਉਸ ਸੱਚਖੰਡ ਦੀ ਅਵਸਥਾ ਵਿੱਚ ਲੋਅ ਲੋਅ ਪ੍ਰਕਾਸ਼ ਚਾਨਣ ਅਥਵਾ ਨੂਰ ਦੇ ਹੀ ਆਕਾਰ ਦਿਸਦੇ ਹਨ ਅਤੇ ਉਹ ਸਾਰੇ ਹੀ ਨੂਰੀ ਆਕਾਰ ਜਿਵੇਂ ਜਿਵੇਂ ਵਾਹਿਗੁਰੂ ਦਾ ਹੁਕਮ ਹੁੰਦਾ ਉਵੇਂ ਉਵੇਂ ਅੱਗੇ ਕਾਰ ਕਿਰਤ ਕਰਦੇ ਹਨ। ਵੇਖੈ ਵਿਗਸੈ ਕਰ ਵਿਚਾਰ, ਨਾਨਕ ਕਥਨਾ ਕਰੜਾ ਸਾਰ। ਹਜੂਰ ਫਰਮਾਉਂਦੇ, ਉਸ ਸੱਚਖੰਡ ਵਿੱਚ ਵਸ ਰਿਹਾ ਨਿਰੰਕਾਰ ਜੀਵਾਂ ਦੀ ਕਰਨੀ ਨੂੰ ਦੇਖ ਰਿਹਾ ਅਤੇ ਉਸ ਦੀ ਵਿਚਾਰ ਕਰਕੇ ਉੱਥੇ ਬੈਠਾ ਹੀ ਪ੍ਰਸੰਨ ਹੋ ਰਿਹਾ। ਸਤਿਗੁਰੂ ਜੀ ਫਰਮਾਉਂਦੇ, ਐ ਸਿੱਧ ਲੋਕੋ, ਉਸ ਸੱਚਖੰਡ ਬਾਰੇ ਵਰਣਨ ਕਰਨਾ ਸਾਰ ਹੁੰਦਾ ਫਲਾਦ ਵਾਂਗ ਸਖਤ ਅਤੇ ਔਖਾ ਹੈ। ਜਿਵੇਂ ਫਲਾਦ ਖਾਣਾ ਔਖਾ, ਉਸੇ ਤਰ੍ਹਾਂ ਸੱਚਖੰਡ ਦਾ ਜ਼ਿਕਰ ਕਰਨਾ ਵੀ ਬਹੁਤ ਔਖਾ ਹੈ। ਇੱਥੋਂ ਤੱਕ ਪੰਜ ਖੰਡਾਂ ਦਾ ਨਿਰਣਾ ਸੰਪੂਰਨ ਹੋਇਆ ਹੈ। ਧਰਮਖੰਡ ਧਰਮੀਆਂ ਦਾ ਦੇਸ਼ ਅਤੇ ਗਿਆਨ ਖੰਡ ਗਿਆਨ ਵਾਲਿਆਂ ਦਾ ਦੇਸ਼, ਸਰਮਖੰਡ ਵਿਰਾਗ ਅਥਵਾ ਸਿੱਖੀ ਦੀ ਘਾਲ ਕਮਾਈ ਕਰਨ ਵਾਲਿਆਂ ਦਾ ਦੇਸ਼ ਹੈ ਅਤੇ ਕਰਮਖੰਡ ਬਖਸ਼ਿਸ਼ ਵਾਲਿਆਂ ਦਾ ਲੋਕ ਹੈ। ਸੱਚਖੰਡ ਉਸ ਅਕਾਲ ਪੁਰਖ ਵਿੱਚ ਅਭੇਦ ਹੋਣ ਵਾਲਿਆਂ ਦਾ ਅਸਥਾਨ ਹੈ। ਅੱਗੇ ਅਖੀਰਲੀ ਪੌੜੀ ਵਿੱਚ ਮਨੁੱਖੀ ਜੀਵਨ ਦੀ ਘਾੜਤ ਨੂੰ ਘੜਨ ਵਾਸਤੇ ਟਕਸਾਲ ਦੀ ਕਰੰਸੀ ਤਿਆਰ ਕਰਨ ਦੇ ਦ੍ਰਿਸ਼ਟਾਂਤ ਦੁਆਰਾ ਪਵਿੱਤਰ ਉਪਦੇਸ਼ ਦੇ ਰਹੇ ਆ।
ਅਰਥ ਇਸ ਪੰਕਤੀ ਤੋਂ ਆਪਾਂ ਸ਼ੁਰੂ ਕਰਾਂਗੇ। ਘੜੀਐ ਸ਼ਬਦ ਸੱਚੀ ਟਕਸਾਲ। ਸਤਿਗੁਰੂ ਜੀ ਫਰਮਾਉਂਦੇ ਐ ਸਿੱਧ ਲੋਕੋ, ਆਪਣੇ ਜੀਵਨ ਦੇ ਸਿੱਕੇ ਨੂੰ ਸਾਧ ਸੰਗਤ ਰੂਪ ਸੱਚੀ ਟਕਸਾਲ ਵਿੱਚ ਗੁਰ ਉਪਦੇਸ਼ ਰਾਹੀਂ ਘੜਨਾ ਹੈ। ਕਿਸ ਤਰ੍ਹਾਂ ਘੜਨਾ ਉਹ ਪਹਿਲੀਆਂ ਪੰਕਤੀਆਂ ਵਿੱਚ ਨਿਰਣਾ ਕਰਦੇ ਆ। ਹੁਣ ਇੱਥੋਂ ਪੌੜੀ ਆਰੰਭ ਹੋ ਰਹੀ। ਜਤ ਪਾਹਾਰਾ ਧੀਰਜ ਸੁਨਿਆਰ, ਅਹਿਰਣ ਮਤ ਵੇਦ ਹਥਿਆਰ। ਜਤ ਬ੍ਰਹਮਚਰਜ ਅਥਵਾ ਗੁਰਮਤਿ ਦਾ ਜਤ ਏਕਾ ਨਾਰੀ ਜਤੀ ਹੋਣਾ, ਇਹ ਪਹਾਰਾ ਸੁਨਿਆਰੇ ਦੀ ਭੱਠੀ ਅਥਵਾ ਦੁਕਾਨ ਹੈ ਅਤੇ ਮਨ ਵਿੱਚੋਂ ਬਿਪਤਾ ਪੈਣ ਤੇ ਧੀਰਜ ਰੱਖਣਾ ਇਹੀ ਸੁਨਿਆਰਾ ਹੈ ਅਥਵਾ ਧੀਰਜ ਵਾਲਾ ਮਨ ਹੀ ਸੁਨਿਆਰਾ ਹੈ। ਅਹਿਰਣ ਮਤ ਅਡੋਲ ਨਿਸ਼ਚੇ ਵਾਲੀ ਬੁੱਧੀ ਅਹਿਰਣ ਹੈ ਅਤੇ ਵੇਦ ਦੈਵੀ ਗਿਆਨ ਹਥੌੜਾ ਹੈ। ਭਉ ਖੱਲਾ ਅਗਨ ਤਪ ਤਾਉ, ਭਾਂਡਾ ਭਾਉ ਅੰਮ੍ਰਿਤ ਤਿਤ ਢਾਲ। ਹਜੂਰ ਫਰਮਾਉਂਦੇ ਵਾਹਿਗੁਰੂ ਦਾ ਭੈ ਖੱਲਾ, ਭਉ ਖੱਲਾ ਭਾਵ ਧੌਂਕਣੀ ਹੈ। ਇਸ ਰਾਹੀਂ ਤਪ ਗੁਰੂ ਕੀ ਸੇਵਾ ਅਥਵਾ ਧਰਮ ਦੀ ਕਿਰਤ ਕਰਨੀ, ਇਹ ਅੱਗ ਨੂੰ ਬਾਲਣਾ ਹੈ। ਭਾਂਡਾ ਭਾਵ ਪ੍ਰੇਮ ਦੀ ਕੁਠਾਲੀ ਹੈ। ਇਸ ਵਿੱਚ ਅੰਮ੍ਰਿਤ ਸੋਨੇ ਵਾਂਗ ਸ਼ੁੱਧ ਜੀਵਨ ਅਥਵਾ ਗੁਰੂ ਉਪਦੇਸ਼ ਰੂਪ ਸੋਨਾ ਢਾਲ ਲਓ। ਘੜੀਐ ਸ਼ਬਦ ਸੱਚੀ ਟਕਸਾਲ। ਇਸ ਪ੍ਰਕਾਰ ਸਾਧ ਸੰਗਤ ਰੂਪ ਸੱਚੀ ਟਕਸਾਲ ਵਿੱਚ ਸ਼ਬਦ ਗੁਰੂ ਉਪਦੇਸ਼ ਦੀ ਧਾਰਨਾ ਵਾਲਾ ਉੱਚੇ ਸੁੱਚੇ ਜੀਵਨ ਦਾ ਸਿੱਕਾ ਘੜਿਆ ਜਾਂਦਾ ਹੈ। ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਹਜੂਰ ਫਰਮਾਉਂਦੇ ਐ ਸਿੱਧ ਲੋਕੋ, ਜਿਨ੍ਹਾਂ ਤੇ ਉਸ ਵਾਹਿਗੁਰੂ ਦੀ ਨਦਰ ਕਰਮ ਮਿਹਰ ਭਰੀ ਨਿਗਾਹ ਬਖਸ਼ਿਸ਼ ਹੁੰਦੀ, ਉਹਨਾਂ ਦੀ ਹੀ ਕੀਤੀ ਹੋਈ ਕਾਰ ਮਿਹਨਤ ਸਿੱਖੀ ਦੀ ਘਾਲ ਕਮਾਈ ਸਫਲੀ ਹੁੰਦੀ ਅਤੇ ਉਹਨਾਂ ਤੇ ਹੀ ਨਦਰੀ ਨਦਰ ਦੇ ਮਾਲਕ ਵਾਹਿਗੁਰੂ ਦੀ ਮਿਹਰ ਦੀ ਨਜ਼ਰ ਹੁੰਦੀ, ਜਿਸ ਕਰਕੇ ਉਹ ਨਿਹਾਲ ਕਿਰਤ ਕਿਰਤ ਹੋ ਜਾਂਦੇ ਆ। ਇਸ ਪੌੜੀ ਵਿੱਚ ਸਤਿਗੁਰੂ ਜੀ ਨੇ ਜੀਵਨ ਦੀ ਘਾੜਤ ਨੂੰ ਟਕਸਾਲੀ ਸਿੱਕੇ ਨਾਲ ਘੜੇ ਜਾਣ ਨਾਲ ਭਾਵ ਘੜੇ ਜਾਣ ਨਾਲ ਤਸ਼ਬੀਹ ਦਿੱਤੀ ਹੈ ਅਤੇ ਉਸ ਦਾ ਸਾਰਾ ਪ੍ਰਕਾਰ ਵਰਣਨ ਕੀਤਾ ਹੈ। ਜਿਵੇਂ ਸੱਚੀ ਟਕਸਾਲ ਦਾ ਸਿੱਕਾ ਸ਼ਾਹੀ ਖਜ਼ਾਨੇ ਵਿੱਚ ਪ੍ਰਵਾਨ ਹੋ ਜਾਂਦਾ, ਇਸੇ ਤਰ੍ਹਾਂ ਗੁਰੂ ਨਾਨਕ ਸਾਹਿਬ ਜੀ ਦੀ ਸਿੱਖੀ ਅਥਵਾ ਸੰਗਤ ਰੂਪੀ ਸੱਚੀ ਟਕਸਾਲ ਵਿੱਚ ਘੜੇ ਹੋਏ ਸੱਚੇ ਜੀਵਨ ਦੇ ਸਿੱਕੇ ਤੇ ਅਕਾਲ ਪੁਰਖ ਪਾਤਸ਼ਾਹ ਦੀ ਕਿਰਪਾ ਦ੍ਰਿਸ਼ਟੀ ਹੁੰਦੀ, ਉਹੀ ਜੀਵਨ ਦਾ ਸਿੱਕਾ ਸੱਚੀ ਦਰਗਾਹੇ ਵੀ ਪ੍ਰਵਾਨ ਹੋ ਜਾਂਦਾ। ਇਹੀ ਆਖਰੀ ਪੌੜੀ ਵਿੱਚ ਕਥਨ ਕੀਤਾ ਹੈ। ਸ਼ਲੋਕ। ਇਹ ਸ਼ਲੋਕ japjisahib ਨਾਲ ਸੰਬੰਧਿਤ ਲਿਖਿਆ ਗਿਆ ਹੈ। ਸ਼ਲੋਕ ਪਿੰਗਲ ਅਨੁਸਾਰ ਇੱਕ ਪ੍ਰਕਾਰ ਦਾ ਛੰਦ ਮੰਨਿਆ, ਜਿਸ ਦੀ ਵੰਨਗੀ ਦੋਹਰੇ ਨਾਲ ਮਿਲਦੀ ਜੁਲਦੀ ਹੈ। ਸ਼ਲੋਕ ਪਦ ਦਾ ਅਰਥ ਸਵੈ ਲੋਕ ਅਥਵਾ ਬੈਕੁੰਠ ਵੀ ਕੀਤਾ ਜਾਂਦਾ। ਸ਼ਲੋਕ ਇੱਕ ਪ੍ਰਕਾਰ ਦੀ ਮੁਕਤੀ ਦਾ ਵੀ ਵਾਚਕ ਹੈ। ਮੁੱਖ ਅਰਥ ਕਾਵਿ ਦਾ ਇੱਕ ਛੰਦ ਹੀ ਸਮਝਣਾ। ਇਸ ਸ਼ਲੋਕ ਅੰਦਰ ਸਿਧਾਂਤ ਰੂਪ ਵਿੱਚ ਸਮੁੱਚੀ ਰਚਨਾ ਦੀ ਸਿਰਜਣਾ ਦਾ ਉਪਾਦਾਨ ਅਤੇ ਨਿਮਿਤ ਕਾਰਨ ਦਾਈ ਦਾਏ ਦਾ ਜ਼ਿਕਰ, ਨੇਕੀ ਤੇ ਬਦੀ ਦਾ ਫਲ ਅਤੇ ਅਖੀਰ ਵਿੱਚ ਨਾਮ ਦੀ ਮਹਿਮਾ ਪ੍ਰਗਟਾਈ ਹੈ। ਸਭ ਤੋਂ ਪਹਿਲਾਂ ਵਿਸ਼ਵ ਦੇ ਗੁਰੂ ਦਾ ਜ਼ਿਕਰ ਕਰਦੇ ਆ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਐ ਸਿੱਧ ਲੋਕੋ, ਸਾਰੇ ਸੰਸਾਰ ਦਾ ਗੁਰੂ ਪੌਣ ਹੈ, ਹਵਾ ਹੈ, ਕਿਉਂਕਿ ਪੌਣ ਤੋਂ ਸ਼ਬਦ ਦੀ ਉਤਪਤੀ ਮੰਨੀ ਤੇ ਸ਼ਬਦ ਅਥਵਾ ਬਾਣੀ ਸਾਰੇ ਜਗਤ ਦਾ ਗੁਰੂ। ਅਧਿਆਤਮਿਕ ਗ੍ਰੰਥਾਂ ਵਿੱਚ ਬਾਣੀ ਚਾਰ ਪ੍ਰਕਾਰ ਦੀ ਮੰਨੀ, ਪਰਾ, ਪਸੰਤੀ, ਮੱਧਮਾ ਤੇ ਬੈਖਰੀ, ਜਿਸ ਤੋਂ ਮਨੁੱਖੀ ਚੇਤਨਾ ਨੂੰ ਸੇਧ, ਸਿੱਖਿਆ, ਪ੍ਰੇਰਨਾ ਅਤੇ ਗਿਆਨ ਪ੍ਰਾਪਤ ਹੁੰਦਾ। ਇਸ ਬਾਣੀ ਦਾ ਉਥਾਨ ਨਾਭੀ ਵਿੱਚ ਦੈਵੀ ਪਵਨ ਅਥਵਾ ਰੱਬੀ ਚੇਤਨਾ ਤੋਂ ਮੰਨਿਆ ਹੈ। ਇਸ ਲਈ ਇੱਥੇ ਗੁਰੂ ਮਹਾਰਾਜ ਜੀ ਪਵਨ ਨੂੰ ਭਾਵ ਦੈਵੀ ਚੇਤਨਾ ਨੂੰ ਹੀ ਸੰਸਾਰ ਦਾ ਗੁਰੂ ਆਖ ਰਹੇ ਅਤੇ ਪਾਣੀ ਪਿਤਾ ਜਲ ਨੂੰ ਸਾਰੀ ਰਚਨਾ ਦਾ ਉਪਾਦਾਨ ਕਾਰਨ ਲਿਖ ਰਹੇ ਆ, ਕਿਉਂਕਿ ਸੰਸਾਰ ਦੀ ਹਰ ਵਸਤੂ ਪਾਣੀ ਤੋਂ ਪੈਦਾ ਹੋਈ ਮੰਨੀ ਜਾਂਦੀ, ਕਿਉਂਕਿ ਇਸ ਸਿਧਾਂਤ ਨੂੰ ਸਾਇੰਸ ਨੇ ਵੀ ਸਵੀਕਾਰ ਕੀਤਾ ਹੈ ਕਿ ਜੀਵਨ ਜਲ ਤੋਂ ਹੀ ਸ਼ੁਰੂ ਹੁੰਦਾ ਹੈ। ਪਾਤਸ਼ਾਹ ਫਰਮਾਉਂਦੇ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਫਿਰ ਫਰਮਾਉਂਦੇ, ਸਾਚੇ ਤੇ ਪਵਨਾ ਭਇਆ ਪਵਨੈ ਤੇ ਜਲ ਹੋਏ, ਜਲ ਤੇ ਤ੍ਰਿਭਵਨ ਸਾਜਿਆ ਘਟ ਘਟ ਜੋਤ ਸਮੋਏ। ਮਾਤਾ ਧਰਤ ਮਹੱਤ। ਹਜੂਰ ਫਰਮਾਉਂਦੇ ਆ, ਸਮੁੱਚੇ ਸੰਸਾਰ ਦੀ ਇਹ ਧਰਤੀ ਹੀ ਮਹੱਤ ਵੱਡੀ ਮਾਂ ਹੈ, ਕਿਉਂਕਿ ਹਰ ਜੀਵ ਅਤੇ ਹਰ ਚੀਜ਼ ਧਰਤੀ ਦੀ ਕੁੱਖ ਤੋਂ ਪੈਦਾ ਹੁੰਦੀ ਅਤੇ ਇਸੇ ਧਰਤੀ ਦੀ ਬੁੱਕਲ ਵਿੱਚ ਵੱਧਦੀ, ਪਲਦੀ ਅਤੇ ਮੌਲਦੀ, ਅਖੀਰ ਇਸੇ ਹੀ ਧਰਤੀ ਦੀ ਗੋਦ ਵਿੱਚ ਸਮਾ ਜਾਂਦੀ। ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਹਜੂਰ ਫਰਮਾਉਂਦੇ, ਐ ਸਿੱਧ ਲੋਕੋ, ਦਿਨ ਦਾਇਆ ਖਿਡਾਵਾ ਹੈ ਜੋ ਸਾਰੇ ਸੰਸਾਰ ਦੇ ਜੀਵਾਂ ਨੂੰ ਕਾਰ ਵਿਹਾਰਾਂ ਦੀ ਖੇਡ ਖਿਡਾ ਰਿਹਾ। ਸਾਰੇ ਸੰਸਾਰ ਦਾ ਦਿਲ ਪਰਚਾਵਾ ਕਰਨ ਵਾਲੀ ਅਤੇ ਸਵਾਉਣ ਵਾਲੀ ਦਾਈ ਰਾਤ ਹੈ, ਕਿਉਂਕਿ ਲੋਕ ਦਿਨੇ ਕੰਮ ਕਰਦੇ, ਰਾਤ ਨੂੰ ਆਰਾਮ ਕਰਦੇ ਹਨ। ਇਸ ਲਈ ਦਿਨ ਤੇ ਰਾਤ ਦੋਵੇਂ ਹੀ ਦਾਈ ਅਤੇ ਦਾਇਆ ਹਨ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਸਤਿਗੁਰੂ ਜੀ ਫਰਮਾਉਂਦੇ, ਇਸ ਸੰਸਾਰ ਵਿੱਚ ਇਹ ਜੀਵ ਜਿੰਨੀਆਂ ਵੀ ਨੇਕੀਆਂ ਅਤੇ ਬਦੀਆਂ ਕਰਦੇ ਆ, ਉਹ ਸਾਰੇ ਧਰਮਰਾਜ ਦੀ ਕਚਹਿਰੀ ਵਿੱਚ ਪੇਸ਼ ਹੁੰਦੇ ਅਤੇ ਧਰਮਰਾਜ ਉਸ ਅਕਾਲ ਪੁਰਖ ਦੀ ਹਜ਼ੂਰੀ ਵਿੱਚ, ਭਾਵ ਉਸ ਪ੍ਰਭੂ ਦੇ ਭੈ ਤੇ ਹੁਕਮ ਵਿੱਚ ਨੇਕੀਆਂ ਤੇ ਬਦੀਆਂ ਨੂੰ ਵਿਚਾਰਦਾ ਤੇ ਵਾਚਦਾ ਹੈ, ਭਾਵ ਪਰਖ ਅਥਵਾ ਪੜਤਾਲ ਕਰਦਾ ਹੈ। ਕਰਮੀ ਆਪੋ ਆਪਣੀ ਕੇ ਨੇੜੈ ਕੇ ਦੂਰ।
ਇਹ ਜੀਵ ਆਪੋ ਆਪਣੀ ਪੁੰਨ ਪਾਪ ਅਤੇ ਨੇਕੀ ਬਦੀ ਦੀ ਕਰਨੀ ਕਰਕੇ ਕੋਈ ਰੱਬ ਦੇ ਨੇੜੇ ਅਤੇ ਕੋਈ ਦੂਰ ਹੋ ਜਾਂਦਾ। ਇਸ ਦਾ ਭਾਵ ਇਹ ਹੈ ਕਿ ਨੇਕੀ ਕਰਨ ਵਾਲਾ ਰੱਬ ਦੇ ਨੇੜੇ ਅਤੇ ਬਦੀ ਕਰਨ ਵਾਲਾ ਦੂਰ ਹੋ ਜਾਂਦਾ। ਸਿਧਾਂਤ ਇਹ ਹੈ ਕਿ ਨੇਕੀ ਤੇ ਬਦੀ ਰੱਬ ਦੇ ਨੇੜੇ ਅਤੇ ਦੂਰ ਹੀ ਰੱਖ ਸਕਦੀ, ਉਸ ਵਾਹਿਗੁਰੂ ਵਿੱਚ ਅਭੇਦ ਨਹੀਂ ਕਰ ਸਕਦੀ। ਜਿਸ ਨੇ ਵਾਹਿਗੁਰੂ ਵਿੱਚ ਅਭੇਦ ਹੋਣਾ ਹੋਵੇ ਅਥਵਾ ਰੱਬੀ ਦਰਗਾਹ ਵਿੱਚ ਸੁਰਖਰੂ ਹੋਣਾ ਹੋਵੇ, ਉਸ ਲਈ ਪ੍ਰਭੂ ਦਾ ਨਾਮ ਹੀ ਸਹਾਈ ਸਹਾਇਤਾ ਹੁੰਦਾ। ਜਿਵੇਂ ਕਿ ਅਖੀਰਲੀਆਂ ਪੰਕਤੀਆਂ ਵਿੱਚ ਫਰਮਾਉਂਦੇ ਆ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਐ ਸਿੱਧ ਲੋਕੋ, ਜਿਨ੍ਹਾਂ ਨੇ ਅਕਾਲ ਪੁਰਖ ਦਾ ਨਾਮ ਸਿਮਰਿਆ ਹੈ, ਉਹ ਆਪਣੀ ਮਸੱਕਤ ਮਿਹਨਤ ਸਿਫਤ ਸਫਲੀ ਕਰ ਗਏ ਹਨ। ਗੁਰੂ ਨਾਨਕ ਦੇਵ ਜੀ ਫਰਮਾਉਂਦੇ, ਐ ਸਿੱਧ ਲੋਕੋ, ਉਹਨਾਂ ਨਾਮ ਜਪਣ ਵਾਲਿਆਂ ਦੇ ਲੋਕ ਪਰਲੋਕ ਵਿੱਚ ਮੁਖ ਸੁਰਖਰੂ ਹੁੰਦੇ, ਭਾਵ ਉਹਨਾਂ ਦੇ ਚਿਹਰੇ ਤੇ ਨੂਰ ਤੇ ਜ਼ਹੂਰ ਡੁੱਲ ਡੁੱਲ ਪੈਂਦਾ ਹੈ। ਜਥਾ ਜਿਨ੍ਹਾਂ ਅੰਦਰ ਨਾਮ ਨਿਧਾਨ ਹੈ gurbani ਵਿਚਾਰ, ਤਿਨਕੇ ਮੁਖ ਸਦ ਉਜਲੇ ਤਿਤ ਸੱਚੈ ਦਰਬਾਰ। ਅਤੇ ਕਿੰਨੀ ਹੋਰ ਸ੍ਰਿਸ਼ਟੀ ਵੀ ਉਹਨਾਂ ਦੇ ਨਾਲ ਛੁੱਟ ਜਾਂਦੀ ਹੈ। ਪਾਤਸ਼ਾਹ ਦਾ ਪਾਵਨ ਵਾਕ ਹੈ, ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਸੋ ਸਾਧ ਸੰਗਤ ਜੀ, ਇਹ ਸੀ ਸਾਡੀ ਸਤਿਗੁਰਾਂ ਦੀ ਪਾਵਨ ਗੁਰਬਾਣੀ nitnem ਦੀਆਂ ਬਾਣੀਆਂ ਦੀ ਪ੍ਰਧਾਨ ਪ੍ਰਥਮ ਬਾਣੀ ਦੀ ਵਿਚਾਰ ਅੱਜ ਸੰਪੂਰਨ ਹੋਈ ਹੈ ਸ਼ਲੋਕ ਤੇ। ਸੋ ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਆਪ ਜੀ ਨਾਲ ਜਾਪ ਸਾਹਿਬ ਦੀ ਕਥਾ ਆਰੰਭ ਕਰਾਂਗੇ। ਸਤਿਗੁਰੂ ਆਪ ਮਿਹਰ ਕਰ ਰਹੇ ਹਨ, ਆਪ ਜੀ ਨੇ ਅਸੀਸ ਬਖਸ਼ਣੀ। ਇਸੇ ਤਰ੍ਹਾਂ ਨਾਮ ਗੁਰਬਾਣੀ ਦੇ ਰਸੀਏ ਬਣ ਕੇ ਅਸੀਂ ਪੜ੍ਹਦੇ ਸੁਣਦੇ ਸਰਵਣ ਕਰਦੇ ਕਰਾਉਂਦੇ ਰਹੀਏ। gurbani katha ਵਿਚਾਰਾਂ ਸਤਿਗੁਰੂ ਮਹਾਰਾਜ ਜੀ ਦੀ ਇਹ ਸੇਵਾ ਦਾ ਆਪ ਜੀ ਦੇ ਚਰਨਾਂ ਦੀ ਆਪ ਜੀ ਦੇ ਚਰਨ ਸ਼ਬਦ ਰਾਹੀਂ ਝਾੜਦੇ ਰਹੀਏ, ਆਪ ਜੀ ਦੀ ਸੇਵਾ ਕਰਦੇ ਰਹੀਏ, ਭੁੱਲਾਂ ਨਾ ਚਿਤਾਰਨੀਆਂ। ਆਓ ਇਹਨਾਂ ਪੰਕਤੀਆਂ ਨੂੰ ਦੁਬਾਰਾ ਪੜ੍ਹ ਕੇ ਜਿਨੀ ਨਾਮ ਧਿਆਇਆ, ਫਿਰ ਆਪਾਂ ਗੁਰਮਤਿ ਗੁਰਮੰਤਰ ਦੇ ਵਿੱਚ ਹਾਜ਼ਰੀ ਲਵਾ ਕੇ ਫਤਿਹ ਬੁਲਾਈਏ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ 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 Waheguru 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 ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।